ਸਾਡੇ ਨਾਲ ਰਾਤ ਨੂੰ ਮੈਂ ਕੱਲੀ ਸੀ ਕਰੇ ਰਾਤ ਨੂੰ ਗੇਟ ਸਾਡਾ ਖੜਕਿਆ ਦੂਜੇ ਸਾਡੇ ਕੋਲ ਆ ਗਏ ਹਾਂ ਕੱਲੀ ਸੀ ਹੋਰ ਵੀ ਪਵਾ ਰਹੇ ਹੋ ਹੋ ਨਹੀਂ ਸੀ ਮੇਰੇ ਘਰ ਵਾਲੇ ਸੀ ਕਰੇ ਦੂਜੇ ਵਿਆਹ ਤੇ ਗਏ ਹੋਏ ਸੀ ਤੇ ਗੇਟ ਖੋੜ ਕੇ ਤੇ ਮੈਂ ਕਿਹਾ ਹਰੇ ਫੱਟ ਗਈ ਗਿਆ ਮੈਂ ਗੇਟ ਕੋਲ ਆ ਤੇ ਮੇਰੇ ਘਰ ਦੇ ਆ ਗਏ ਨੇ ਤੇ ਉਸ ਤੋਂ ਬਾਅਦ ਉਹਨਾਂ ਨੇ ਦੋ ਤਿੰਨ ਜਣੇ ਆਏ ਸੀ ਅੰਦਰ ਗੇਟ ਦਵਾ ਦਵਾ ਖੋਲ ਕੇ ਤੇ ਉਹਨਾਂ ਨੇ ਮੈਨੂੰ ਧੱਕਾ ਕੀਤਾ ਇੱਕ ਪਿੱਪਲ ਸਿੰਘ ਨੇ ਧੱਕਾ ਕੀਤਾ ਤੇ ਕਾਲੇ ਸਾਂਗ ਨੇ ਬਾਹ ਫੜੀਆਂ ਉਹ ਸੰ ਕਿੱਥੋਂ ਦਾ ਲੈਣ ਵਾਲਾ ਉਹ ਟਿੰਡ ਚਾਂਦੇ ਵਾਲੇ ਟਾਣੀ ਚ ਤੇ ਦੂਜੇ ਪੱਗੇ ਸੰਗ ਨੇ ਮੇਰਾ ਮੂੰਹ ਟੱਕੀ ਰੱਖਾ ਹੈ ਤੇ ਬੱਕ ਜੁਕੀ ਕਾਲੇ ਸਾਂਗ ਨੇ ਮੇਰੀਆਂ ਬਾਹਾਂ ਵਿੱਚ ਫੜੀਆਂ ਰੱਖੀਆਂ ਨੇ ਪਿੱਪਲ ਸਿੰਘ ਨੇ ਮੇਰੇ ਨਾਲ ਤੱਕਾ ਕੀਤਾ ਹੈ ਤੱਕਾ ਕਰਕੇ ਤੇ ਉਹਨੇ ਨੂੰ ਮਸ਼ੋਰ ਮਚਾ ਦੇਈਆ ਮੇਰੇ ਘਰ ਵਾਲੇ ਉੱਥੇ ਉਹਨੇ ਮੇਰਾ ਘਰ ਵਾਲਾ ਬੱਖੇ ਭੁੱਖੇ ਪਿਆ ਉਸ ਤੋਂ ਬਾਅਦ ਮੇਰੇ ਘਰ ਵਾਲਾ ਨੂੰ ਤੱਕਾ ਮਾਰ ਕੇ ਭੱਜ ਗਿਆ ਫਿਰ ਮੇਰੇ ਘਰ ਵਾਲਾ ਮਗਰ ਭੱਜਾ ਪੰਧ ਟੁੱਟਾ ਪਕੇ ਫੇਰ ਭੱਜ ਗਿਆ ਮੇਰੇ ਘਰ ਆ ਨੂੰ ਇੱਟ ਮਾਰੀ ਨੇ ਛੱਟ ਮਾਰ ਕੇ ਫੇਰ ਭੱਜ ਗਿਆ ਸੀ ਤੇ ਅਸੀਂ ਫੇਰ ਮੇਰੇ ਘਰ ਵਾਲਾ ਹੱਟ ਗਿਆ ਵੀ ਲੱਗ ਗਈ ਸੀ ਤੇ ਅਸੀਂ ਇਹਨੇ ਮੇਰੇ ਘਰ ਵਾਲ ਨੇ ਫੇਰ ਠਾਇਆ ਮੰਮਾ ਕੇ ਨਹੀਂ ਤੁਹਾਡੇ ਮਰਜ਼ੀ ਦੇ ਬਿਨਾ ਜਬਰਦਸਤੀ ਹਾਂ ਮੇਰੇ ਮਰਜ਼ੀ ਦੇ ਬਿਨਾ ਜ਼ਬਰਦਸਤੀ ਕੀਤੀ ਤੇ ਤੁਹਾਨੂੰ ਕਿਸ ਤਰ੍ਹਾਂ ਦੇ ਹਾਲਾਤ ਛੱਡ ਕੇ ਸੀ ਬਹੁਤ ਮਾੜੇ ਹਾਲਾਤ ਸੱਚੀ ਇਹ ਬੇਬੜ ਬੇਪੜ ਦੇ ਛੱਡ ਕੇ ਹਾਂ ਬੇਪੜ ਦੇ ਛੱਡ ਗਿਆ ਸੀ ਹਾਂ ਪੱਜ ਕੇ ਫਰਾਰ ਹੋ ਗਿਆ ਸਰ ਹਾਂ ਪੱਜ ਕੇ ਫਰਾਰ ਹੋ ਕਿੱਧਰ ਫਰਾਰ ਹੋਏ ਕਿਹੜੀ ਕਿੱਧਰ ਇਧਰ ਕੰਦ ਵਾਲੇ ਪਾਸੇ ਹੋ ਗਏ ਗੇਟ ਤੋਂ ਨਹੀਂ ਹੋਏ ਲੱਗਿਆ ਹਾਂ ਗੇਟ ਲੱਗਾ ਉਹਨਾਂ ਨੇ ਗੇਟ ਲਾ ਲਏ ਗੇਟ ਲਾਉਂਦੀ ਕੁਛ ਕਿਉਂ ਉਹਨਾਂ ਨੇ ਗੇਟ ਲਾਇਆ ਸੀ ਗੇਟ ਲਾਤਾ ਸੀ ਉਹਨਾਂ ਨੇ ਉਹਨਾਂ ਨੇ ਗੇਟ ਲਾਤਾ ਤੇ ਉਸ ਤੋਂ ਬਾਅਦ ਫਰਾਰ ਹੋ ਗਏ ਹਾਂ ਪੱਜ ਕੇ ਉਸ ਤੋਂ ਬਾਅਦ ਜਬਰਦਸਤੀ ਕਰਕੇ ਹਾਂ ਜਬਰਦਸਤੀ ਕਰਕੇ ਥਾਣੇ ਵਾਲਿਆਂ ਨੇ ਤੁਹਾਡੇ ਬਿਆਨ ਕਰ ਲੈਨੇ ਥਾਣੇ ਵਾਲਿਆਂ ਨੇ ਬਿਆਨ ਕੀ ਕਰ ਲੈਨੇ ਪਰਗਾ ਕਾਰਵਾਈ ਨਹੀਂ ਕਰਦੇ ਪਰ ਬਿਆਨ ਹੈ ਕਿਹੜੇ ਥਾਣੇ ਵਾਲਿਆਂ ਨੇ ਕੀਤਾ ਅੱਛਾ ਧਾਰਾ ਵਾਲੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਉਹਨਾਂ ਦੇ ਰੋ ਨਾ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਉਹਨੇ ਕੀ ਮੰਗਿਆ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹਾਂ ਕਾਰਵਾਈ ਪਿੱਪਲ ਸਿੰਘ ਤੇ ਤੇ ਕਾਲਾ ਸਿੰਘ ਤੇ ਤੇ ਬੱਗਾ ਸਿੰਘ ਤੇ ਕਾਰਵਾਈ ਚਲਣੀ ਚਾਹੀਦੀ ਹਾਂ ਮੈਨੂੰ ਇਨਸਾਫ ਚਾਹੀਦਾ ਮੇਰੇ ਬੱਚੇ ਰੋਦੇ ਫਿਰਦੇ ਤਾਂ ਕੇ ਖਾਂਦੇ ਫਿਰਦੇ ਥਾਂ ਥਾਂ ਤੇ ਤੇ ਮੈਨੂੰ ਇਨਸਾਫ ਚਾਹੀਦਾ ਮੇਰੇ ਘਰ ਵਾਲੇ ਵੀ ਮੈਨੂੰ ਸਭ ਕੈ ਮੈਨੂੰ ਦਿੰਦੇ ਨਹੀਂ ਤੁਸੀਂ ਕਿਹ ਦਿੰਦੇ ਨਹੀਂ ਹਾਂ ਤੁਹਾਨੂੰ ਵੀ ਦਿੰਦੇ ਨਹੀਂ ਮਾਰ ਹਾਂ ਸਰੀਕ ਵਿਅਤ ਅਰਥਨਾ ਵਿਰੋਧ ਕਰਨ ਦਾ ਮਾਮਲਾ ਆਇਆ ਕੀ ਮੌਲਾ ਜੀ ਜਿਹੜਾ ਇੱਕ ਜਿਵੇਂ ਕੰਪਲੇਂਟ ਆਈ ਸੀ ਤੋਂ ਐਸ ਪਰ ਜਿਹੜਾ ਹੈਗਾ ਲਾ ਜਿਵੇਂ ਕੋਈ ਕੌਗਨਿਟਿਵ ਰਿਪੋਰਟ ਦੀ ਕੰਪਲੇਂਟ ਆਂਦੀ ਹੈ ਤੋਂ ਛੇਤੀ ਛੇਤੀ ਪਰਚਾ ਦਸ ਕੀਤਾ ਜਾਂਦਾ ਹੈ ਇਸ ਲਈ ਇੱਕ ਪਰਚਾ ਨੰਬਰ ਜਿਹੜਾ ਹੈਗਾ 67/ 24 ਦਸ ਕੀਤਾ ਗਿਆ ਹੈ ਸਿਧਾ ਥਾਣਾ ਵਿੱਚ ਤੇ ਤਕਤੀ ਚੱਲੀ ਹੈ ਛੇਤੀ ਤੋਂ ਛੇਤੀ ਅਸੀਂ ਜਿਹੜੀ ਤਕਤੀ ਸੋ ਮੁਕੰਮਲ ਕਰਾ ਲਈਏ ਧੰਨਵਾਦ